ਸਾਨੂੰ ਪਹਿਲਾਂ ਹੀ ਗੋੜਿਆਂ ਚ ਲਈ ਗਿਆ ਕੀ ਕਰਨਾ ਤੋਂ ਇਹ ਸਾਨੂੰ ਅਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤੇ ਮੋਬਾਈਲ ਦੇ ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਕੋਲ ਉਹਨਾਂ ਨੇ ਲਪੋਰੀ ਚਾਹੇ ਉਹਨਾਂ ਨੂੰ ਹਸਪਤਾਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਕਿੰਨੀ ਉਹਨਾਂ ਦਾ ਟ੍ਰੀਟਮੈਂਟ ਗੋਲੀਆਂ ਦੇ ਇਥੇ ਮਤਲਬ ਕੁਝ ਖੋਲ ਮਿਲੇ ਨੇ ਪਰ ਇਹ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਕਿ ਕਿੰਨੀਆਂ ਚੱਲੀਆਂ ਕਿੰਨੀਆਂ ਉਹਨਾਂ ਦੇ ਲੱਗੀਆਂ ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ ਅਸੀਂ ਜਾ ਰਹੇ ਹਾਂ ਹਸਪਤਾਲ ਦੱਸਿਆ ਯਾਰ ਇਹ ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗੀਆਂ ਦੋ ਪਿੱਠ ਤੇ ਇੱਕ ਲਾਤੇ ਲੱਗੀਆਂ ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ ਕਿਸੇ ਨੂੰ ਵੀ ਕਲੀਅਰ ਹੈਗਾ ਕਥੀ ਦੋਸ਼ੀ ਕਿੰਨੇ ਪਾਈ ਗਏ ਨਹੀਂ ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ ਕਿਹੜੀ ਸਾਈਡ ਤੋਂ ਆ ਰਹੇ ਸਪੋਤਾ ਇਹ ਕਲੀਅਰ ਕਰ ਰਹੇ ਹਾਂ ਜੀ ਸਾਰਾ ਕੈਮਰਾ ਫੁਟੇਜ ਕੋਈ ਨਹੀਂ ਇਸ ਜੀ ਕਰ ਰਹੇ ਜੀ ਅਜੇ ਜੇ ਸਪੌਟ ਤੇ ਖੜੇ ਸਾਰਾ ਕਰ ਦੱਸਿਆ ਜਾ ਕੋੜਾ ਰਜਿਸਟਰ ਮੈਂ ਦੱਸਿਆ ਜੀ ਜੇ ਤੇ ਸਪੌਟ ਤੇ ਖੜੇ ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀ ਹੈ ਉਹ ਸਾਰਾ CCTV ਫੁਟੇਜ ਸਾਹਮਣੇ ਆ ਸਾਰੀ ਚੈੱਕ ਕਰ ਰਹੇ ਇੱਥੇ ਵਿੱਚ دہشت ਦਾ ਮਾਹੌਲ ਬਣ ਗਿਆ ਕੀ ਕਹਿਣਾ ਤੁਹਾਡਾ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਇੱਥੇ ਖੜੇ ਹਾਂ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਦਿੱਕਤ ਨਹੀਂ ਆਏਗੀ ਕੋਈ ਸ਼ੂ ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ ਕਸ਼ਮੀਰ ਸਿੰਘ ਜੀ ਕੀ ਲੱਗਦੇ ਅਸੀਂ ਤੁਹਾਡੇ ਸੁਖਦੇਵ ਸਿੰਘ ਸਰਦੇਵ ਸਿੰਘ ਮੇਰਾ ਪੋਤੜਾ ਲੱਗਦਾ ਜੀ ਕੀ ਗੱਲ ਹੋਈ ਆ ਜੀ ਗੱਲ ਦਾ ਪਤਾ ਨਹੀਂ ਕੋਈ ਵੀ ਉਧਰੋਂ ਆਇਆ ਪਿੰਡਾਂ ਲੋ ਉਹ ਮੱਖਣ ਮਿੱਟੀ ਉੱਤੇ ਲਾ ਕੇ ਪਿੰਡ ਵਾ ਮੋਟਰ ਆਇਆ ਤੇ ਕੱਲਾ ਆਇਆ ਮੋਟਰਸਾਈਕਲ ਦੇ ਉੱਤੇ ਤੇ ਉਧਰੋਂ ਖਕਾਲੇ ਰਾਤੋਂ ਆਏ ਆ ਤਿੰਨ ਜਣੇ ਆ ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆ ਰੋ ਦੋਨੋਂ ਦੋ ਹੱਥਾਂ ਦੇ ਵਿੱਚ ਆ ਕੀ ਪਛਾਣੋ ਭਈ ਕੌਣ ਹੈਗੇ ਹੀ ਉਹ ਜਿਨ੍ਹਾਂ ਨੇ ਕੋਲ ਪਛਾਣ ਤੇ ਆਣ ਫੇ ਉਹਨੂੰ ਮੁੰਡੇ ਨੂੰ ਪਤਾ ਹੋਊਗਾ ਕੌਣ ਕੌਣ ਨਹੀਂ ਜਾਂ ਫੇ ਲਾਗੇ ਬੰਨੇ ਮਾੜੇ ਮੋਟੇ ਹੋਣਗੇ ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫੇ ਪਤਾ ਲੱਗੂਗਾ ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਹੈ ਨੇ ਸਾਡੇ ਸਾਹਮਣੇ ਨਹੀਂ ਇਹ ਪੁਲਿਸ ਆਈ ਦੋ ਤਣ ਬੰਦੇ ਆਏ ਪੁਲਿਸ ਦੇ ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ ਕਿ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ ਨੇ ਪੁਲਿਸ ਵੱਲੋਂ ਐ ਹੀ ਨਹੀਂ ਕੋਈ ਗੱਲਬਾਤ ਸੁਣੀ ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ ਸਾਰਾ ਪਿੰਡ ਇਕੱਠਾ ਆਇਆ ਜਿੱਦਾਂ ਬੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਇੰਨੀਆਂ ਗੋਲੀਆਂ ਲੱਗੀਆਂ ਆ ਤੁਹਾਡੇ ਬੱਚੇ ਦੇ ਦੋ ਗੋਲੀਆਂ ਖੜੀ ਤੈਨਾਂ ਲੱਗੀਆਂ ਕਿੱਥੇ ਲੱਗੀਆਂ ਗੋਲੀਆਂ ਇੱਥੇ ਲੱਗੀਆਂ ਇੱਕ ਵਕੀਰਾਂ ਦੇ ਨਿਕਲ ਗਿਆ ਤੇ ਇੱਕ ਇੱਥੇ ਆ ਟੂਈ ਤੇ ਲੱਗੀ ਇੱਥੇ ਆਹ ਪਿਛਾ ਜੂ ਦੇਰਤਾ ਨਾਲ ਉਹਨੇ ਮੋਟਰਸਾਈਕਲ ਆਇਆ ਰੁਕ ਗਈ ਆ ਕੋਈ ਤਰਾਣੀ ਰੰਗਸ਼ਿਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ ਨਹੀਂ ਵੀ ਸਰਪੰਚੀ ਦੇ ਕਾਰਨ ਇੱਕ ਚਲੀਆਂ ਗਈਆਂ ਸਰਪੰਚੀ ਦਾ ਕਰਕੇ ਚਲਾਈਆਂ ਗਈਆਂ ਹਾਂ ਕੋ ਦੱਸਿਆ ਜਾਂਦਾ ਪੈਸਾ ਦਾ ਲੈਣ ਦੇਣਾ ਹੈਗਾ ਸੀ ਨਹੀਂ ਪੈਸਾ ਦਾ ਕੋਈ ਲੈਣ ਦੇਣ ਨਹੀਂ ਕੋ ਦਾ ਪੈਸਾ ਦਾ ਕੋਈ ਲੈਣ ਦੇਣ ਨਹੀਂ ਨਾ ਕੋਈ ਪੈਸਾ ਦਾ ਲੈਣ ਦਾ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ ਮੈਂ ਨਹੀਂ ਉਹਨਾਂ ਦੀ ਗੱਲ ਸੁਣੀ ਉਦੋਂ ਮੈਂ ਵੀ ਮੁੜ ਕੇ ਆ ਗਿਆ ਜਦੋਂ ਮੁਲਖ ਜੀ ਦਾ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ ਏਦਾਂ ਮੇਲਾ ਲੱਗ ਗਿਆ 1 ਸੁਖਦੇਵ ਸਿੰਘ ਐਸ ਵਕਤ ਕਿੱਥੇ ਹੈਗਾ ਹਾ ਚਪਟਾਲਾ ਆਈ ਦੀ ਅੱਲਾ ਚੱਲਦਾ ਪਿਆ ਤਾਂ ਹਾਂ ਅੱਲਾ ਚੱਲਦਾ ਪਿਆ ਤੇਰੇ ਤੋਂ ਬਾਹਰ ਹੈ ਖਤਰੀ ਤੋਂ ਪਤਾ ਨਹੀਂ ਅੰਦਰ ਆ ਕੇ ਬਾਹਰ ਆ ਗੋਲੀਆਂ ਆਂਦੇ ਆ ਫੋਨ ਕੰਡਦੇ ਆਂਦੇ ਕੱਢ ਦਿੱਤੀਆਂ ਬਚਾਅ ਹੋ ਗਿਆ ਬਚਾਅ ਹੋ ਗਿਆ ਹਾਂ ਪਰ ਨਹੀਂ ਮੈਂ ਤਾਂ ਇੱਥੇ ਨਹੀਂ ਗੋਲੀਆਂ ਚੱਲਣ ਡੀਆਂ ਸੀ ਇੱਥੇ ਗੋਲੀ ਚੱਲੀ ਆ ਕਿੰਨੇ ਲੋਕ ਹੀ ਕਿੰਨਾ ਹਮਲਾਵਾ ਤਿੰਨ ਲੋਕ ਦੱਸਦੇ ਆ ਸੁਖਦੇਵ ਸਿੰਘ ਕਿੱਥੇ ਬੈਠਾ ਆ ਸੁਖਦੇਵ ਸਿੰਘ ਇਧਰੋਂ ਆਉਣ ਡਿਆ ਛੜਤੋਂ ਇਕਲ ਕੱਡੇ ਵਾਲੇ ਬੰਦੇ ਉਹ ਮਗਰ ਲੱਗੇ ਆਉਣ ਡੇ ਇਹ ਮੇਰੇ ਖਿਆਲ 12:00 ਦੀ ਗੱਲ ਆ ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਨਹੀਂ ਕਾਰਨ ਤਾਂ ਨਹੀਂ ਪਤਾ ਕਿੰਨੇ ਬੰਦੇ ਸੀ ਤਿੰਨ ਬੰਦੇ ਮੂਲਵੇਟੇ ਕਿ ਨਹੀਂ ਮੂਲਵੇਟੇ ਸੁਖਦੇਵ ਸਿੰਘ ਹੁਣ ਕਿੱਥੇ ਨੇ ਹਸਪਤਾਲ ਹੁਣ ਆ ਹਸਪਤਾਲ ਆ ਉਹਨਾਂ ਦੀ ਹਾਲਾਤ ਜਿਹੜੇ ਕਿਵੇਂ ਦੇ ਨੇ ਹੁਣ ਦੱਸਦੇ ਮੈਂ ਕੋਈ ਠੀਕ ਆ ਇਹ ਤਿੰਨ ਬੰਦੇ ਕਿੱਧਰੋਂ ਆਏ ਸੀ ਇਕਲ ਕੱਡੇ ਵਾਲੇ ਬੰਦੇੋਂ ਆਏ ਪਈ ਰੰਜਿਸ਼ ਕਰਾ ਤਨੀ ਪਈ ਸੀ ਨਹੀਂ ਪਤਾ ਨਹੀਂ ਕੋਈ ਕਹਿ ਦੇ ਸਕਦੇ ਕੀ ਮੰਗ ਕਰਦੇ ਹੁਣ ਚਾਹ ਇਨਸਾਫ ਮਿਲਣਾ ਚਾਹੀਦਾ ਪਿੰਨ ਨੂੰ